ਮਾਨਯੋਗ ਪੁਲਿਸ ਕਮਿਸ਼ਨਰ ਅੰਮ੍ਰਿਤਸਰ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ ਸਾਹਿਬ, ਉਹਨਾਂ ਦੀ ਹਦਾਇਤਾਂ ਅਨੁਸਾਰ ਜੋ ਕਿ ਅ, ਅੰਮ੍ਰਿਤਸਰ ਪੁਲਿਸ ਕਮਿਸ਼ਨਰੇਟ ਡਰਾਈਵ ਚੱਲ ਰਹੀ ਹੈ ਅਗੇਂਸਟ ਗੈਂਗਸਟਰਸ ਤੇ bad elements of the society, ਉਹਦੇ 'ਚ ਅਸੀਂ ਅ, ਇੱਕ ਬੰਦਾ ਗ੍ਰਿਫਤਾਰ ਕੀਤਾ ਹੈ, ਹੀਰਾ ਲਾਲ ਪੁੱਤਰ ਹਜ਼ਾਰਾ ਰਾਮ। ਤੇ ਜਦੋਂ ਉਹਦੀ ਪੁੱਛਗਿੱਛ ਕੀਤੀ ਤੇ ਸਾਨੂੰ ਪਤਾ ਚੱਲਿਆ ਕਿ ਬਟਾਲੇ ਵਿੱਚ ਮੁਕੱਦਮਾ ਨੰਬਰ ਦੋ ਸੌ ਪੰਜ ਤੇਈ ਸੱਤ ਚੌਵੀ ਨੂੰ ਅ, ਜਿਹੜਾ ਰਜਿਸਟਰ ਹੋਇਆ ਅੰਡਰ ਸੈਕਸ਼ਨ ਇੱਕ ਸੌ ਤਿੰਨ, ਇੱਕ ਸੌ ਨੌਂ, ਇੱਕ ਸੌ ਇਕਾਨਵੇਂ ਤਿੰਨ, ਇੱਕ ਸੌ ਨੱਬੇ ਇਕਾਹਠ ਦੋ ਬੀਐਨਐਸ ਤੇ ਪੱਚੀ ਚੁਰੰਜਾ ਉਨਾਹਠ, ਉਹਦੇ 'ਚ ਇਹ ਨਾਮਜ਼ਦ ਹੈ। ਨਾਲ ਇਹਦਾ ਬੇਟਾ ਵੀ ਨਾਮਜ਼ਦ ਹੈ, ਜਿਹਦਾ ਨਾਮ ਹੈ ਅਮਨਪ੍ਰੀਤ ਸਿੰਘ ਉਰਫ ਆਂਡਾ। ਤੇ ਜਿਹੜਾ ਆਂਡਾ ਹੈ, ਉਹਦੇ ਤੇ ਵੱਖ-ਵੱਖ ਅ, ਜ਼ਿਲ੍ਹਿਆਂ 'ਚ ਛੇ ਮੁਕੱਦਮੇ ਵੀ ਅ, ਦਰਜ ਹੈਗੇ ਹੈ ਤੇ ਅੰਡਰ ਵੇਰੀਅਸ ਸੈਕਸ਼ਨਸ। ਤੇ ਸੀਆਈਏ ਸਟਾਫ ਵਨ ਨੇ ਜਿਹੜਾ ਗ੍ਰਿਫਤਾਰ ਅਸੀਂ ਕੀਤਾ, ਜਿਹੜਾ ਦੋਸ਼ੀ ਹੈ ਹੀਰਾ ਲਾਲ, ਇਹ ਪਿੰਡ ਝੰਜਰੀਵਾਲ ਦਾ ਹੈਗਾ, ਜਿਹੜਾ ਕਿ ਸਿਵਲ ਲਾਈਨ ਥਾਣੇ ਦੇ ਏਰੀਆ ਦੇ ਵਿੱਚ ਹੀ ਪੈਂਦਾ ਹੈ। ਧੰਨਵਾਦ।